ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ 2 ਦਸੰਬਰ 2024 ਨੂੰ ਜਿਹੜੀ ਧਾਰਮਿਕ ਸਜ਼ਾ ਵੀ ਹੋਈ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਾਥੀਆਂ ਨੂੰ, ਉਹਨਾਂ ਵੱਲੋਂ ਮਨਜ਼ੂਰੀ ਵੀ ਕੀਤੀ ਗਈ, ਲੇਕਿਨ ਉਸ ਤੋਂ ਬਾਅਦ ਉਹਨੂੰ ਜਿਹੜਾ ਹੈ ਨਕਾਰਿਆ ਗਿਆ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ, ਜਿੱਥੇ ਪੰਥ ਨੇ ਉਹਨਾਂ ਨੂੰ ਜੋ ਹੈ, ਇੱਕ ਪਾਸੇ ਜਿੱਥੇ ਸੁਖਬੀਰ ਸਿੰਘ ਬਾਦਲ ਹਮੇਸ਼ਾ ਹੀ ਇਹ ਕਹਿੰਦੇ ਗੱਲ ਸਾਹਮਣੇ ਆਉਂਦੇ ਸੀ ਕਿ ਅਸੀਂ ਜਿਹੜੇ ਹਾਂ ਪੰਥ ਦੇ ਲੋਕਾਂ ਨਾਲ ਖੜੇ ਹਾਂ, ਜਿੱਥੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਵੀ ਇਹੀ ਕਹਿੰਦੇ ਸੀ, ਲੇਕਿਨ ਇਸ ਤੋਂ ਬਾਅਦ ਅਜਿਹਾ ਕੀ ਹੋਇਆ ਜਿਹੜਾ ਪੰਥ ਦੇ ਲੋਕ ਹੌਲੀ-ਹੌਲੀ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਜਿਹੜਾ ਹੈ ਪਿੱਛੇ ਹਟਣ ਲੱਗ ਗਏ, ਕਿਉਂਕਿ ਉਹਨਾਂ ਵੱਲੋਂ ਹੁਕਮਨਾਮਿਆਂ ਨੂੰ ਨਹੀਂ ਮੰਨਿਆ ਗਿਆ, ਉਹ ਭਗੌੜੇ ਹੋਏ। ਇਹ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਨੂੰ ਵੀ ਪਤਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ। ਜੇਕਰ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਨੇ ਧੱਕੇ ਨਾਲ ਜੋ ਹੈ ਡੈਲੀਗੇਟ ਕੀਤਾ ਤੇਜਾ ਸਮੁੰਦਰੀ ਹਾਲ ਵਿੱਚ ਤੇ ਆਪਣੇ ਆਪ ਨੂੰ ਸਾਬਿਤ ਕਰ ਦਿੱਤਾ ਕਿ ਮੈਂ ਹੀ ਸ਼੍ਰੋਮਣੀ Akali Dal ਦਾ ਜਰਨੈਲ ਹਾਂ ਤੇ ਪ੍ਰਧਾਨ ਹਾਂ। ਤੇ ਅਕਸਰ ਹੀ ਨਾਲ ਕਈ ਵਾਰ ਉਹਨਾਂ ਦੇ ਕੁਝ ਦੋ ਚਾਰ ਸਾਥੀ ਵੀ ਉਹਨਾਂ ਨੂੰ ਬੜਾਵਾ ਦਿੰਦੇ ਨਜ਼ਰ ਆਉਂਦੇ ਨੇ। ਜੇਕਰ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਨੂੰ ਜਿੱਥੇ ਸ਼੍ਰੋਮਣੀ Akali Dal ਦੇ ਵਿੱਚ ਇੰਨਾ ਕੁਝ ਹੋ ਗਿਆ ਹੈ, ਜਿੱਥੇ 2017 ਦੇ ਵਿੱਚ ਐਡੀ ਵੱਡੀ ਮਾਤ ਪਈ, 2022 ਦੀਆਂ ਵਿਧਾਨ ਸਭਾ ਦੇ ਵਿੱਚ ਮਾਤ ਪਈ, 2024 ਦੀਆਂ ਲੋਕ ਸਭਾ ਵਿੱਚ ਮਾਤ ਪਈ, ਝੂਠੀ ਬੋਗਸ ਉਹਨਾਂ ਨੇ ਜਿਹੜੀ ਹੈ ਭਰਤੀ ਦੱਸੀ ਗਈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਨੇ ਜਾਣੂ ਹੋ ਗਏ ਨੇ ਲੋਕ ਕਿ ਇਹਦੇ ਵਿੱਚ ਕੱਢਣ ਪਾਉਣ ਨੂੰ ਕੁਛ ਨਹੀਂ ਹੈ, ਕਿਉਂਕਿ ਪੰਥ ਦੀ ਪਾਰਟੀ ਸੀ, ਪੰਥਕ ਲੋਕਾਂ ਦੀ ਪਾਰਟੀ ਸੀ, ਸਿੱਖ ਭਾਈਚਾਰੇ ਦੀ ਪਾਰਟੀ ਸੀ। ਉਸ ਟਾਈਮ ਸੁਖਬੀਰ ਸਿੰਘ ਬਾਦਲ ਕਿੱਥੇ ਸੀ ਜਦੋਂ ਉਹਨਾਂ ਦਾ ਆਪਣਾ ਰਾਜ ਸੀ? ਉਦੋਂ ਬੰਦੀ ਸਿੰਘਾਂ ਦੀਆਂ ਗੱਲਾਂ ਕਿਉਂ ਨਹੀਂ ਕੀਤੀਆਂ ਗਈਆਂ? ਉਦੋਂ ਸੁਖਬੀਰ ਸਿੰਘ ਬਾਦਲ ਕਿੱਥੇ ਸੀ ਜਦੋਂ ਲੋਕ ਧਰਨਿਆਂ ਤੇ ਬੈਠੇ ਸੀ? ਤੇ ਉਦੋਂ ਕਿੱਥੇ ਸੀ ਜਿਹੜੇ ਹੁਣ ਉਹ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ? ਹੁਣ ਜੋ ਸੁਖਬੀਰ ਸਿੰਘ ਬਾਦਲ ਬੋਲਦੇ ਨਜ਼ਰ ਆਉਂਦੇ ਨੇ, ਲੇਕਿਨ ਪੰਥ ਨੂੰ ਪਤਾ ਹੈ, ਪੰਥ ਦੇ ਲੋਕਾਂ ਨੂੰ ਪਤਾ ਹੈ, ਜਿਨ੍ਹਾਂ ਨੇ ਹੁਕਮਨਾਮਿਆਂ ਨੂੰ ਨਹੀਂ ਮੰਨਿਆ ਤਾਂ ਉਹ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਉਸ ਪਾਰਟੀ ਦਾ ਸਾਥ ਕਿੱਥੋਂ ਦੇ ਦੇਣਗੇ ਲੋਕ? ਬਹੁਤ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਮੀਤ ਪ੍ਰਧਾਨ ਲਗਾਏ ਜਾ ਰਹੇ ਨੇ, ਇਹ ਹਲਕਾ ਇੰਚਾਰਜ ਲਗਾਏ ਜਾ ਰਹੇ ਨੇ, ਲੇਕਿਨ ਉਹਨਾਂ ਦੇ ਆਪਣੇ ਹੀ ਸਾਥੀ ਹੌਲੀ-ਹੌਲੀ ਉਹਨਾਂ ਨੂੰ ਛੱਡਦੇ ਸਾਹਮਣੇ ਨਜ਼ਰ ਆਉਣਗੇ। ਜੇਕਰ ਤੁਹਾਨੂੰ ਦੱਸ ਦਈਏ, ਸਭ ਤੋਂ ਵੱਡੀ ਅਹਿਮ ਖਬਰ ਹੈ ਕਿ ਜਿਹੜੇ ਹੁਣ ਨਵੇਂ ਪ੍ਰਧਾਨ ਬਣਾਏ ਗਏ ਨੇ, ਸੱਤ ਮੈਂਬਰੀ ਕਮੇਟੀ ਨੇ ਰਲ ਕੇ ਬਣਾਏ ਨੇ, ਜਿਹਦੇ ਪੰਜ ਮੈਂਬਰ ਕਾਰਜਸ਼ੀਲ ਨੇ। ਉਹਨਾਂ ਵੱਲੋਂ ਜਿੱਥੇ ਸਾਬਕਾ ਜੋ ਗਿਆਨੀ ਹਰਪ੍ਰੀਤ ਸਿੰਘ ਜੀ, ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜੋ ਰਹਿ ਚੁੱਕੇ ਨੇ ਜਥੇਦਾਰ, ਉਹਨਾਂ ਨੂੰ ਬਣਾਇਆ ਗਿਆ ਹੈ ਤੇ ਉਹਨਾਂ ਦੀ ਜਿਹੜੀ ਹੈ ਬੱਲੇ ਬੱਲੇ ਹੋਣੀ ਸ਼ੁਰੂ ਹੋ ਗਈ ਹੈ। ਪੰਥ ਦੇ ਲੋਕ ਉਹਨਾਂ ਨਾਲ ਜੁੜਨੇ ਸ਼ੁਰੂ ਹੋ ਗਏ ਨੇ। ਲੋਕਾਂ ਨੂੰ ਪਤਾ ਹੈ ਕਿ ਪੰਥ ਕੀ ਹੈ, ਹੁਕਮਨਾਮੇ ਕੀ ਨੇ, ਗੁਰੂ ਕੀ ਹੈ, ਚੇਲਾ ਕੀ ਹੈ। ਹਰ ਇੱਕ ਗੱਲ ਨੂੰ ਲੋਕ ਜਿਹੜੇ ਮੰਨਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਚਾਹੇ ਰੱਜ ਕੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਲੇਕਿਨ ਪੰਜਾਬ ਦੇ ਵਿੱਚ ਵੱਡੀ ਤਰਥੱਲੀ ਮਚ ਗਈ ਹੈ, ਕਿਉਂਕਿ ਹੁਣ ਸੁਖਬੀਰ ਸਿੰਘ ਬਾਦਲ ਦੀਆਂ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਝੂਠੇ ਦਿਲਾਸੇ ਦਿੱਤੇ ਜਾਂਦੇ ਉਹਨਾਂ ਵੱਲੋਂ। ਲੇਕਿਨ ਹੁਣ ਬੱਲੇ ਬੱਲੇ ਸ਼ੁਰੂ ਹੋ ਗਈ ਹੈ ਹਰਪ੍ਰੀਤ ਸਿੰਘ ਜੀ ਦੀ, ਕਿਉਂਕਿ ਸ਼੍ਰੋਮਣੀ Akali Dal ਦੇ ਵਿੱਚ ਜਿੰਨੇ ਵੀ ਲੋਕ ਨੇ, ਜਿੰਨੇ ਭਗੌੜੇ ਹੋਏ, ਉਹ ਵੀ ਵਾਪਸੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹੌਲੀ ਹੌਲੀ ਇੱਕ ਤੋਂ ਦੋ ਹੱਥ ਵਧਾ ਰਹੇ ਨੇ ਹਰਪ੍ਰੀਤ ਸਿੰਘ ਜੀ ਨਾਲ। ਤੇ ਹਰਪ੍ਰੀਤ ਸਿੰਘ ਵੀ, ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਹ ਵੀ ਆਪਣੇ ਹੁਕਮਨਾਮਿਆਂ ਨੂੰ ਲੈ ਕੇ ਚੱਲ ਰਹੇ ਨੇ। ਉਹਨਾਂ ਨੇ ਕਿਹਾ ਕਿ ਹਾਲੇ ਕਿ ਮੈਂ ਕੋਈ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਲੜਨੀਆਂ, ਮੈਂ ਕੋਈ ਲੋਕ ਸਭਾ ਦੀਆਂ ਨਹੀਂ, ਲੇਕਿਨ ਅਸੀਂ ਪੰਥ ਨੂੰ ਜੋੜਨ ਲਈ ਤੁਰੇ ਹਾਂ ਤੇ ਪੰਥ ਅਸੀਂ ਜੋੜ ਕੇ ਹੀ ਰਵਾਂਗੇ। ਤੇ ਪੰਥ ਦੇ ਲੋਕ ਵੀ ਜੁੜਨੇ ਸ਼ੁਰੂ ਹੋ ਗਏ ਨੇ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਵੀ ਖੁਸ਼ ਨੇ ਤੇ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦਾ ਰੱਜ ਕੇ ਵਿਰੋਧ ਕਰ ਰਹੇ ਨੇ। ਧੰਨਵਾਦ।